ਸਾਦਤਪੁਰ ਵਰਸਸ ਸੰਦੌੜ, ਫਸਵਾਂ ਫਾਈਨਲ ਮੁਕਾਬਲਾ ਕੁੜੀਆਂ ਦਾ। ਬਹੁਤ ਜ਼ੋਰ ਲੱਗਿਆ। ਦੇਖੋ ਜੀ ਕੀ ਬਣਦਾ। ਹਾਂਜੀ, ਪਹਿਲਾ ਅੱਪਾ ਜਿਹੜਾ ਸਾਦਤਪੁਰ ਜ਼ੋਨ ਹਥਨ ਸਕੂਲ ਨੇ ਜਿੱਤਿਆ। ਜ਼ਿਲ੍ਹਾ ਪੱਧਰੀ ਖੇਡਾਂ ਦਾ ਇਹ ਸ਼ਾਨਦਾਰ ਪ੍ਰਬੰਧ ਹੈ ਜਿਹੜਾ ਕੀਤਾ ਗਿਆ ਹਥਨ ਸਕੂਲ ਵੱਲੋਂ। ਪੂਰਾ ਫਿਜ਼ੀਕਲ ਵਿਭਾਗ ਵਧਾਈ ਦੇ ਪਾਤਰ ਆ, ਖਾਸ ਕਰਕੇ ਮੈਡਮ ਰਮਨਦੀਪ ਕੌਰ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਰਦਾਰ ਨਵਜੀਤ ਸਿੰਘ ਜੀ, ਡੀਪੀ ਸਾਹਿਬ, ਗੁਰਦੀਪ ਸਿੰਘ, ਇਹਨਾਂ ਦੇ ਬੜਾ ਜ਼ੋਰ ਲੱਗਿਆ ਪਿਛਲੇ 15 ਦਿਨਾਂ ਤੋਂ ਇਹ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ ਕਾਰਜ ਨਿਭਾ ਰਹੇ ਆ। ਬਹੁਤ ਮੀਂਹ ਪਿਆ, ਲੱਗ ਹੀ ਨਹੀਂ ਰਿਹਾ ਵੀ ਇਹ ਗਰਾਊਂਡ 'ਚ ਮੀਂਹ ਪਿਆ ਹੁੰਦਾ। ਕੱਲ੍ਹ ਸਾਰੀ ਦਿਹਾੜੀ, ਪਰਸੋਂ ਲਾ ਕੇ ਆ ਗਰਾਊਂਡ ਆ ਜਿਹੜਾ ਖੇਡਾਂ ਦੇ ਯੋਗ ਬਣਾਇਆ। ਹਾਂਜੀ, ਦੂਜਾ ਅੱਪਾ ਜਿਹੜਾ ਕੁਝ ਹੀ ਸਕਿੰਟਾਂ ਬਾਅਦ ਸ਼ੁਰੂ ਹੋਣ ਜਾ ਰਿਹਾ। ਮਾਈ ਭਾਗੋ ਦੀਆਂ ਵਾਰਸਾਂ। ਦੋਵੇਂ ਟੀਮਾਂ ਤਿਆਰ ਬਰ ਤਿਆਰ। ਜਿੰਨਾ ਬੱਚਿਆਂ ਦਾ ਜ਼ੋਰ ਲੱਗਦਾ, ਖਿਡਾਰੀਆਂ ਦਾ ਜ਼ੋਰ ਲੱਗਦਾ, ਓਨਾ ਹੀ ਉਹਨਾਂ ਦੇ ਨਾਲ ਕੋਚ ਸਾਹਿਬਾਨਾਂ ਦਾ। ਹਾਂਜੀ, ਬਹੁਤ ਹੀ ਸੋਹਣਾ ਮੈਚ, ਫਸਵਾਂ ਮੈਚ। ਇੰਚ ਉਧਰ, ਇੰਚ ਉਧਰ। ਹਾਂਜੀ, ਬਹੁਤ ਹੀ ਵਧੀਆ ਮੈਚ ਚੱਲ ਰਿਹਾ ਜੀ। ਸਾਦਤਪੁਰ ਜ਼ੋਨ ਜਿੱਤ ਵੱਲ।
ਸ਼ਾਬਾਸ਼।
ਕੁਝ ਹੀ ਇੰਚਾਂ ਦਾ ਫਾਸਲਾ, ਦੇਖੋ ਕੀ ਬਣਦਾ। ਕਹਿੰਦੇ ਸਾਦਤਪੁਰ ਜ਼ੋਨ ਨੇ ਜ਼ਿਲ੍ਹਾ ਜਿੱਤ ਲਿਆ ਜੀ। ਪੰਜਾਬ ਵਿੱਚ ਪਹੁੰਚ ਗਈਆਂ ਲੜਕੀਆਂ, ਹਥਨ ਸਕੂਲ ਦੀਆਂ ਲੜਕੀਆਂ ਇੱਕ ਵਾਰ ਫੇਰ ਪੰਜਾਬ ਖੇਡਣਗੀਆਂ। ਬਹੁਤ ਬਹੁਤ ਮੁਬਾਰਕਾਂ ਸਾਦਤਪੁਰ ਜ਼ੋਨ ਨੂੰ, ਹਥਨ ਸਕੂਲ ਨੂੰ, ਸਾਰਾ ਸਟਾਫ, ਫਿਜ਼ੀਕਲ ਵਿਭਾਗ ਵਧਾਈ ਦਾ ਪਾਤਰ। ਹਾਂਜੀ ਮੈਮ।
Under 17, Bhudan and Sadatpur zone, report in ground.
Madam, sign ਕਰਕੇ ਜਾਇਓ।
ਅੰਡਰ 17, ਭੂਦਨ ਵਰਸਸ ਸਾਦਤਪੁਰ।